ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਰਿਆਂ ਦਾ Study Punjab three sixty-five ਤੇ। ਰਾਜੇ, ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਤੁਹਾਡੇ ਲਈ ਇੱਕ ਫਰੈਸ਼ ਰਿਕਰੂਟਮੈਂਟ ਦੀ ਜਾਣਕਾਰੀ ਲੈ ਕੇ ਆਏ ਹਾਂ। ਜਾਣਕਾਰੀ ਦੇ ਲਈ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਜੇਕਰ ਜਾਣਕਾਰੀ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਅੱਛਾ ਜਿਹਾ ਕਮੈਂਟ ਜ਼ਰੂਰ ਕਰ ਦਿਓ। ਤੁਹਾਡੇ ਸਾਹਮਣੇ ਓਪਨ ਕੀਤਾ ਹੋਇਆ ਇੱਕ ਪਰਫਾਰਮਾ। ਪਰਫਾਰਮਾ ਤੁਸੀਂ ਪੜ੍ਹੋ। ਨੇਮ ਆਫ ਕੈਂਡੀਡੇਟ ਹੈਗਾ, father, husband name, date of birth, ਠੀਕ ਹੈ ਜੀ, Punjabi exam passed, permanent address, ਤੁਸੀਂ ਸਾਰੇ ਕਾਲਮ ਪੜ੍ਹ ਲਏ ਹੋਣਗੇ। ਰਾਜੇ, ਸਭ ਤੋਂ ਪਹਿਲਾਂ ਮੈਂ ਦੱਸਦਾ ਕਿ ਜਿਹੜਾ ਪਰਫਾਰਮਾ ਆ, ਤੁਸੀਂ ਕੈਪੀਟਲ ਲੈਟਰ ਵਿੱਚ ਫਿਲ ਕਰਨਾ ਹੈਗਾ ਆ। ਕੈਪੀਟਲ ਲੈਟਰ ਵਿੱਚ ਫਿਲ ਕਰਨਾ ਹੈ ਸਾਰਾ। ਨੀਚੇ ਆਪਣੇ ਜਿੰਨੇ ਵੀ ਡਾਕੂਮੈਂਟ ਹੈਗੇ ਆ, ਜਿੱਦਾਂ ਟੈਂਥ, ਪਹਿਲਾਂ ਟੈਂਥ ਭਰ ਦਿਓ, ਠੀਕ ਆ ਜੀ, ਫਿਰ ਟਵੈਲਥ, ਕੋਈ ਗ੍ਰੈਜੂਏਸ਼ਨ ਹੈਗੀ ਆ, ਕੋਈ ਪੋਸਟ ਗ੍ਰੈਜੂਏਸ਼ਨ, ਕੋਈ ਐਕਸਪੀਰੀਅੰਸ ਹੈਗਾ, ਤੁਸੀਂ ਸਾਰੀਆਂ ਚੀਜ਼ਾਂ ਇਹਦੇ ਵਿੱਚ ਫਿਲ ਕਰ ਸਕਦੇ ਹੋ। ਹੁਣ ਤੁਸੀਂ ਕਿਹਾ ਕਿ ਪਰਫਾਰਮਾ ਤੇ ਦੱਸਤਾ, ਤੇ ਨੋਟੀਫਿਕੇਸ਼ਨ ਹੈ ਕਾਹਦੀ? ਨੋਟੀਫਿਕੇਸ਼ਨ ਦੀ ਵੀ ਜਾਣਕਾਰੀ ਤੁਹਾਨੂੰ ਦਿੰਦੇ ਆ ਕਾਹਦੀ ਹੈਗੀ ਆ। ਪਹਿਲਾਂ ਦੇਖੋ ਤੁਸੀਂ ਨੇਮ ਆਫ ਪੋਸਟ। ਪੋਸਟ ਕਿਹੜੀ ਹੈਗੀ ਜੀ? ਫੋਰਥ ਕਲਾਸ ਹੈਗੀ ਆ। ਫੋਰਥ ਕਲਾਸ ਹੈਗੀ ਆ peon the, by the way of direct recruitment। ਸੱਤ ਸੱਤ ਪੋਸਟਾਂ ਨੇ ਪੀਅਨ ਦੀਆਂ, ਠੀਕ ਆ ਜੀ। ਉਸ ਤੋਂ ਬਾਅਦ ਕਹਿੰਦੇ ਕਿ ਦੋ ਪੋਸਟ ਇਹਦੇ ਵਿੱਚ ਉਹ ਨੇ ਜਿਨ੍ਹਾਂ ਨੇ ਦਸ ਸਾਲ ਆਪਣੀ ਸਰਵਿਸ ਕੰਪਲੀਟ ਕੀਤੀ ਹੈ ਸੈਟੀਸਫੈਕਟਰੀ, ਉਹਨਾਂ ਲਈ ਨੇ। ਹੁਣ ਟੋਟਲ ਜਿਹੜੀਆਂ ਨੌ ਪੋਸਟਾਂ ਨੇ ਨਾ, ਉਹਦੇ ਵਿੱਚ ਜਨਰਲ ਵੂਮਨ ਦੀਆਂ ਦੋ ਨੇ, ਜਨਰਲ ਈ ਡਬਲਯੂ ਐਸ ਦੀਆਂ ਦੋ ਨੇ, ਐਸ ਸੀ ਵੂਮਨ ਦੋ ਨੇ, ਬੀ ਸੀ ਵੂਮਨ ਇੱਕ ਹੈਗੀ ਆ, ਠੀਕ ਹੈ। ਮਤਲਬ ਦੇਖੋ ਤੁਸੀਂ, ਦੋ ਦੋ ਚਾਰ, ਦੋ ਛੇ ਤੇ ਇੱਕ ਸੱਤ, ਸੱਤੇ ਦੀਆਂ ਸੱਤੇ ਪੋਸਟਾਂ ਤੁਹਾਡੀਆਂ ਵੂਮਨ ਦੇ ਲਈ ਨੇ, ਠੀਕ ਹੈ ਜੀ, ਆਪਣੇ ਮੈਨਜ਼ ਲਈ ਕੋਈ ਨਹੀਂ ਹੈਗੀ। ਉਸ ਤੋਂ ਬਾਅਦ ਜਿਹੜੇ ਥੱਲੇ ਦੋ ਪੋਸਟਾਂ ਨੇ, ਉਹ ਸੈਟੀਸਫੈਕਟਰੀ ਜਿਨ੍ਹਾਂ ਨੇ ਦਸ ਸਾਲ ਕੰਪਲੀਟ ਕੀਤੇ ਹੋਣਗੇ, ਉਹ ਉਹਨਾਂ ਲਈ ਨੇ। ਅਠਾਰਾਂ ਹਜ਼ਾਰ ਸੈਲਰੀ ਆ, ਠੀਕ ਹੈ ਜੀ। ਦਸਵੀਂ ਅੱਠਵੀਂ ਤੁਸੀਂ ਪਾਸ ਕੀਤੀ ਹੋਣੀ ਚਾਹੀਦੀ ਆ। ਉਮਰ ਅਠਾਰਾਂ ਤੋਂ ਪੈਂਤੀ ਸਾਲ ਹੋਣੀ ਚਾਹੀਦੀ ਆ। ਇਹਦੇ ਵਿੱਚ ਵਿੱਚ ਜੇ ਵੱਧ ਵੀ ਹੈਗੀ ਤਾਂ ਤੁਹਾਨੂੰ ਰਿਲੈਕਸੇਸ਼ਨ ਮਿਲ ਜਾਏਗੀ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਸਾਫ਼-ਸਾਫ਼ ਦੱਸਦਾ ਭਾਈ, ਇਹ ਪੱਕੀ ਨੌਕਰੀ ਹੈਗੀ ਆ, ਪੱਕੀ ਨੌਕਰੀ ਹੈਗੀ ਤੁਹਾਡੀ, ਇਹ ਕੱਚੀ ਨੌਕਰੀ ਨਹੀਂ ਹੈਗੀ, ਇਹ ਰੈਗੂਲਰ ਜੋਬ ਹੈ ਤੁਹਾਡੀ। ਜਿਹੜੀ ਟਾਈਮ ਟੂ ਟਾਈਮ ਪੇ ਵਧੇਗੀ, ਸਭ ਕੁਝ ਟਾਈਮ ਟਾਈਮ ਤੁਹਾਨੂੰ ਮਿਲੇਗਾ। ਅਠਾਰਾਂ ਹਜ਼ਾਰ ਤੁਹਾਡੀ ਸੈਲਰੀ ਆ, ਲਾਈਫ ਸਿਕਿਉਰ ਹੋਈ ਨਹੀਂ, ਤੁਹਾਨੂੰ ਜੋਬ ਮਿਲ ਜਾਂਦੀ ਤੇ ਤੁਹਾਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਹੁਣ ਦੇਖੋ ਹੈ ਕਾਹਦੀ ਜੀ ਇਹ ਰਿਕਰੂਟਮੈਂਟ ਨਿਕਲੀ? Actually Office of District and Session Judge Faridkot, Faridkot ਦੇ ਜਿਹੜੇ ਜੱਜ ਸਾਹਿਬ, ਡਿਸਟ੍ਰਿਕਟ ਐਂਡ ਸੈਸ਼ਨ ਜੱਜ ਨੇ, ਉਹਨਾਂ ਵੱਲੋਂ ਰਿਕਰੂਟਮੈਂਟ ਜਾਰੀ ਕੀਤੀ ਗਈ ਹੈ, ਜਿਹਦੇ ਵਿੱਚ ਕਲਾਸ ਫੋਰਥ ਦੀਆਂ ਕੁੱਲ ਨੌ ਪੋਸਟਾਂ ਨੇ। ਸੱਤ ਜਿਹੜੀਆਂ ਡਾਇਰੈਕਟ ਨੇ, ਦੋ ਜਿਹੜੀਆਂ ਸੈਟੀਸਫੈਕਟਰੀ ਸਰਵਿਸ ਦਸ ਸਾਲ ਦੀ ਜਿਹਨਾਂ ਕੰਪਲੀਟ ਕੀਤੀ ਉਹਨਾਂ ਲਈ ਨੇ, ਠੀਕ ਹੈ। ਸਭ ਤੋਂ ਜ਼ਿਆਦਾ ਇੰਪੋਰਟੈਂਟ ਡੇਟ ਕੀ ਹੈਗੀ ਆ? ਸਤਾਈ ਤਰੀਕ ਹੈਗੀ ਆ ਜੀ, ਛੇਵਾਂ ਮਹੀਨਾ ਆ ਦੋ ਹਜ਼ਾਰ ਪੱਚੀ ਦੀ, ਸ਼ਾਮ ਪੰਜ ਵਜੇ ਤੱਕ ਲਾਸਟ। ਤੁਸੀਂ ਸਤਾਈ ਤਰੀਕ ਤੋਂ ਪਹਿਲਾਂ ਪਹਿਲਾਂ ਜਿਹੜਾ ਆਪਣਾ ਫਾਰਮ ਫਿਲ ਕਰਨਾ। ਜਿਹੜਾ ਸਤਾਈ ਤੋਂ ਬਾਅਦ ਫਾਰਮ ਦੇ ਕੇ ਆਏਗਾ, ਉਹਦਾ ਫਾਰਮ ਰਿਜੈਕਟ ਹੋਏਗਾ, ਉਹਨੂੰ ਇੰਟਰਵਿਊ ਲਈ ਨਹੀਂ ਬੁਲਾਇਆ ਜਾਏਗਾ।
ਠੀਕ ਹੈ, ਇਹ ਤੁਹਾਡੀਆਂ ਵੈਕੈਂਸੀਜ਼ ਦੀ ਜਾਣਕਾਰੀ ਹੋ ਗਈ। ਤੁਹਾਨੂੰ ਵੀ ਦੱਸਤਾ ਕਿ ਡਿਸਟ੍ਰਿਕਟ ਕੋਰਟ ਫਰੀਦਕੋਟ ਵਿੱਚ ਨਿਕਲੀ ਹੈ। ਹੁਣ ਸਿਲੈਕਸ਼ਨ ਕਿਵੇਂ ਹੋਣੀ ਆ? ਸਿਲੈਕਸ਼ਨ ਤੁਹਾਡੀ ਹੋਣੀ ਆ, ਇੰਟਰਵਿਊ ਹੋਣਾ ਤੁਹਾਡਾ। ਇਹ 'ਚ ਲਿਖਿਆ ਉਹਨਾਂ ਨੇ schedule of test slash interview, ਮਤਲਬ ਇੰਟਰਵਿਊ ਹੁੰਦਾ। ਜੇ ਇੱਥੇ ਕਲਰਕ ਦੀ ਹੁੰਦੀ ਐਡਹੋਕ ਬੇਸ ਜਾਂ ਕਿਸੇ ਵੀ ਤਰੀਕੇ ਦੀ, ਤਾਂ ਤੁਹਾਡਾ ਟੈਸਟ ਹੋਣਾ ਸੀ, ਬਟ ਇਸ ਵਿੱਚ ਕੀ ਇੱਕ ਸਿੰਪਲ ਜੀ ਤੁਹਾਡੀ ਇੰਟਰਵਿਊ ਹੋਏਗੀ। ਠੀਕ ਹੈ ਜੀ। ਇੰਟੀ ਜਿਹੜੀ ਹੈਗੀ ਆ ਇੰਟਰਵਿਊ ਕੰਡਕਟਡ ਹੋਣੀ ਆ ਚੌਦਾਂ ਸੱਤ ਤੋਂ ਲੈ ਕੇ ਤੁਹਾਡੀ ਉੱਨੀ ਸੱਤ ਤੱਕ। ਚੌਦਾਂ ਤਰੀਕ ਤੋਂ ਲੈ ਕੇ ਉੱਨੀ ਤਰੀਕ ਤੱਕ ਤੁਹਾਡੀ ਇੰਟਰਵਿਊ ਹੋਏਗੀ। ਉਸ ਤੋਂ ਬਾਅਦ ਤੁਹਾਡੀ ਜਿਹੜੀ ਲਿਸਟ ਜਾਰੀ ਕਰ ਦਿੱਤੀ ਜਾਏਗੀ ਕਿ ਭਾਈ ਇਹ ਕੈਂਡੀਡੇਟ ਸਿਲੈਕਟ ਹੋਏ ਹੈਗੇ ਆ। ਹੋਰ ਕੀ ਬੋਲਦੇ ਆ? The candidate on prescribed proforma should be legibly filled up capital letter। ਮੈਂ ਤੁਹਾਨੂੰ ਪਹਿਲਾਂ ਹੀ ਦੱਸਤਾ, ਕੈਪੀਟਲ ਲੈਟਰ ਵਿੱਚ ਲਿਖਣਾ ਆ। ਬਾਕੀ ਜਿਹੜੇ ਵੀ ਤੁਹਾਡੇ ਡਾਕੂਮੈਂਟ ਨੇ, ਠੀਕ ਹੈ ਜੀ, ਜਿੰਨੇ ਵੀ ਤੁਸੀਂ ਡਾਕੂਮੈਂਟ ਲਗਾਣੇ ਨੇ, ਉਹ ਤੁਸੀਂ ਕੀ ਕਰਨਾ ਹੈਗਾ, ਸੈਲਫ ਅਟੈਸਟਡ ਕਰਕੇ ਜਿਹੜੇ ਇਹਦੇ ਵਿੱਚ ਲਗਾਉਣੇ ਹੈਗੇ ਆ। ਇਹਨਾਂ ਕੇ ਲਿਖਿਆ, "With complete particulars, candidates has sent to signed application form along with all supporting attested copies of relevant testimonials, proof of qualification, date of birth, category ਔਰ ਦੋ ਪਾਸਪੋਰਟ ਸਾਈਜ਼ ਤੁਹਾਡੀਆਂ ਫਰੈਸ਼ ਲੇਟੈਸਟ ਜਿਹੜੀਆਂ ਲੱਗਣੀਆਂ ਚਾਹੀਦੀਆਂ ਨੇ। ਠੀਕ ਹੈ ਜੀ। ਖੁਦ ਸਾਈਨ ਕਰਕੇ, ਆਪਣੇ ਅਟੈਸਟਡ ਕਰਕੇ ਡਾਕੂਮੈਂਟ ਤੁਸੀਂ ਲਗਾਣੇ ਹੈਗੇ ਆ। ਕੈਪੀਟਲ ਲੈਟਰ 'ਚ ਫਾਰਮ ਫਿਲ ਕਰਨਾ ਆ। ਬਾਕੀ ਤੁਹਾਡੀ ਜਿਹੜੀ ਇੰਟਰਵਿਊ ਤੁਹਾਨੂੰ ਡੇਟ ਦੱਸ ਦਿੱਤੀ ਗਈ ਹੈ, ਚੌਦਾਂ ਸੱਤ ਤੋਂ ਲੈ ਕੇ ਉੱਨੀ ਸੱਤ ਦੇ ਵਿੱਚ ਵਿੱਚ ਹੋਏਗੀ। ਬਾਕੀ ਇੰਟਰਵਿਊ ਦੇ ਵਿੱਚ ਤੁਹਾਨੂੰ ਡਾਊਟ ਹੋਏਗਾ ਕਿ ਕੀ ਪੁੱਛੇਗਾ। ਬੇਸਿਕ ਸਵਾਲ ਪੁੱਛੇ ਜਾਣਗੇ ਸਿੰਪਲ ਜੇ। ਕੋਈ ਨਿਊਜ਼ ਵਿੱਚ ਕੋਈ ਚੀਜ਼ਾਂ ਨੇ, ਕਰੰਟ ਵਿੱਚ ਚੀਜ਼ਾਂ ਨੇ ਤੁਹਾਡੇ, ਜਿਵੇਂ ਫਰੀਦਕੋਟ ਦੇ ਰਿਲੇਟਡ ਕੋਈ ਫਰੀਦਕੋਟ ਦੀ ਤੁਹਾਡੇ ਇੱਥੋਂ ਕੋਈ ਐਮ ਪੀ ਹੈਗਾ ਆ ਜਾਂ ਕੋਈ ਐਮ ਐਲ ਏ ਹੈਗਾ ਆ, ਉਹਦੇ ਬਾਰੇ ਥੋੜ੍ਹੀ ਬਹੁਤੀ ਜਾਣਕਾਰੀ, ਕੋਈ ਤੁਹਾਡੇ ਇਤਿਹਾਸਿਕ ਕੋਈ ਸਥਾਨ ਹੈਗਾ ਆ, ਠੀਕ ਹੈ, ਇਤਿਹਾਸਿਕ ਕੋਈ ਗੁਰਦੁਆਰਾ, ਕੋਈ ਮੰਦਰ, ਠੀਕ ਹੈ ਜੀ, ਮੰਦਿਰ ਹੋ ਗਿਆ, ਕੋਈ ਮਸਜਿਦ, ਕੁਛ ਵੀ ਇਤਿਹਾਸਿਕ ਹੈਗਾ, ਉਹਦੇ ਬਾਰੇ ਪੁੱਛਣਗੇ। ਠੀਕ ਹੈ। ਹੋਰ ਫਰੀਦਕੋਟ ਦੇ ਬਾਰੇ ਕੋਈ ਇਹਦੇ ਵਿੱਚ ਜ਼ਿਲ੍ਹੇ 'ਚ ਕੋਈ ਕਿੰਨੀਆਂ ਤਹਿਸੀਲਾਂ ਨੇ, ਕੋਈ ਸਬ ਤਹਿਸੀਲਾਂ ਕਿੰਨੀਆਂ ਨੇ, ਕੋਈ ਇੱਦਾਂ ਪੁੱਛ ਸਕਦੇ ਆ। ਬਾਕੀ ਬੇਸਿਕ ਸਵਾਲ ਪੁੱਛਣਗੇ। ਹਾਂ, ਇਹਦੇ ਲਈ ਇੱਕ ਮੈਂ ਵੀਡੀਓ ਪਾਈ ਹੋਈ ਹੈ, ਤੁਸੀਂ ਦੇਖ ਲਿਓ ਜਾ ਕੇ। ਠੀਕ ਹੈ ਜੀ। ਆਪਣੇ ਲਗਭਗ ਕੋਈ ਅੱਜ ਤੋਂ ਛੇ ਸੱਤ ਮਹੀਨੇ ਪੁਰਾਣੀ ਵੀਡੀਓ ਹੈਗੀ ਆ, ਤੁਸੀਂ ਵੀਡੀਓ ਦੇਖ ਸਕਦੇ ਹੋ। ਵੀਡੀਓ ਦਾ ਜਿਹੜਾ ਟਾਈਟਲ ਹੋਏਗਾ, ਉਹ ਟਾਈਟਲ ਹੈ ਉਹ ਪੀਅਨ ਭਰਤੀ ਫਾਜ਼ਿਲਕਾ ਕੋਰਟ ਦੇ ਨਾਮ ਤੇ ਹੋਏਗਾ। ਤੁਹਾਨੂੰ ਉਸ ਵਿੱਚ ਐਮਸੀਕਿਊਜ਼ ਮਿਲ ਜਾਣਗੇ। ਤੁਹਾਨੂੰ ਡਿਟੇਲ ਵਿੱਚ ਦੱਸਿਆ ਹੈਗਾ ਆ ਕਿ ਕਿਸ ਤਰ੍ਹਾਂ ਦੇ ਪ੍ਰਸ਼ਨ ਪੁੱਛੇ ਜਾਂਦੇ ਨੇ ਤੇ ਤੁਸੀਂ ਉਸ ਬਿਹਾਫ ਤੇ ਕਿਸ ਤਰ੍ਹਾਂ ਚੇਂਜ ਕਰਕੇ ਆਪਣੇ ਡਿਸਟ੍ਰਿਕਟ ਦੀਆਂ ਮੇਨ ਮੇਨ ਚੀਜ਼ਾਂ ਉਸ ਤਰ੍ਹਾਂ ਯਾਦ ਕਰਨੀਆਂ ਨੇ ਤੇ ਜਿਹੜੇ ਕਿਹੜੇ ਆਪਣੇ ਜੀਕੇ ਦੇ ਕੁਐਸਚਨ ਪੁੱਛੇ ਜਾਣਗੇ, ਉਹ ਵੀ ਉਸ ਵਿੱਚ ਮੈਂਸ਼ਨ ਕੀਤਾ ਹੋਇਆ ਹੈ। ਸੋ ਵੀਡੀਓ ਨੂੰ ਜ਼ਰੂਰ ਦੇਖ ਲਿਓ ਵੀ ਪੂਰੀ ਤੁਸੀਂ ਲਾਸਟ ਤੱਕ, ਤੁਹਾਨੂੰ ਕਾਫੀ ਹੈਲਪ ਮਿਲੇਗੀ। ਬਾਕੀ ਜੇਕਰ ਤੁਹਾਡਾ ਕੋਈ ਵੀ ਡਾਊਟ ਹੋਵੇ, ਕੋਈ ਸਵਾਲ ਹੋਵੇ, ਕੋਈ ਸੁਜੈਸ਼ਨ ਹੋਵੇ, ਜ਼ਰੂਰ ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰਿਓ, ਮੈਂ ਤੁਹਾਡੀ ਪੂਰੀ ਹੈਲਪ ਕਰਨ ਦੀ ਕੋਸ਼ਿਸ਼ ਕਰਾਂਗਾ।
ਨਾਲ ਦੀ ਨਾਲ ਰਾਜੇ, ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਚੈਨਲ ਤੇ ਡੇਲੀ ਬੇਸਿਸ ਤੇ ਤੁਹਾਨੂੰ ਪਤਾ ਹੀ ਚਾਰ ਤੋਂ ਪੰਜ ਵੀਡੀਓਜ਼ ਡੇਲੀ ਆ ਰਹੀਆਂ ਨੇ। ਕੋਈ ਵੀ ਨੋਟੀਫਿਕੇਸ਼ਨ ਆਉਂਦੀ, ਦੇਖੋ ਜੀ, ਅੱਜ ਰੈਗੂਲਰ ਭਰਤੀ ਦੀ ਪਾਈ ਹੈ, ਜੇ ਕੋਈ ਕੰਟਰੈਕਟ ਐਡਹੋਕ ਦੀ ਆਏਗੀ ਤੇ ਉਹ ਵੀ ਤੁਹਾਨੂੰ ਮਿਲੇਗੀ। ਕੁਛ ਵੀ ਤੁਹਾਡੇ ਤੋਂ ਝੂਠ ਮਾਰ ਕੇ ਤੁਹਾਨੂੰ ਝੂਠੀ ਜਾਣਕਾਰੀ ਦਿੱਤੀ ਜਾਏਗੀ ਕਿ ਪੱਕੀ ਭਰਤੀ ਆ, ਭਰ ਲਓ ਜੀ, ਭਰ ਲਓ। ਹਾਂ, ਸੱਚ ਦੱਸਿਆ ਜਾਏਗਾ ਕਿ ਰੈਗੂਲਰ ਐਡਹੋਕ, ਕਿਉਂਕਿ ਸਾਰੇ ਬੱਚਿਆਂ ਦਾ ਇਹੀ ਡਾਊਟ ਰਹਿੰਦਾ ਆ, ਯਾਰ ਭਰਤੀ ਹੈ ਕਿੱਦਾਂ ਦੀ, ਛੇ ਮਹੀਨੇ ਲਵਾ ਕੇ ਕੱਢ ਤਾਂ ਨਹੀਂ ਦੇਣਗੇ? ਮੈਂ ਸਾਫ਼ ਦੱਸ ਦਿੰਦਾ ਕਿ ਭਾਈ ਛੇ ਮਹੀਨੇ ਲਵਾਉਣੇ ਆ, ਵੱਧ ਵੀ ਸਕਦਾ ਆ, ਕੱਢ ਵੀ ਸਕਦੇ। ਪੂਰੇ ਤੁਹਾਡੇ ਡਾਊਟ ਜਿਹੜੇ ਕਲੀਅਰ ਕਰ ਦਿੰਦਾ ਆ। ਸੋ ਚੈਨਲ ਨਾਲ ਜੁੜੇ ਰਹੋ। ਤੁਸੀਂ ਬਹੁਤ ਪਿਆਰ ਦੇ ਰਹੇ ਹੋ ਪਿਛਲੀ ਵੀਡੀਓਜ਼ ਨੂੰ, ਅਗਲੇ ਵੀ ਇਦਾਂ ਹੀ ਸਪੋਰਟ ਕਰਦੇ ਰਹੋ। ਬਹੁਤ ਬਹੁਤ ਧੰਨਵਾਦ ਜੀ, thank you so much. ਪਰਮਾਤਮਾ ਸਰਬੱਤ ਦਾ ਭਲਾ ਕਰੇ ਜੀ। Thank you.